ਪਰੇ ਹੋ।
ਤੇ ਪਰੇ ਹੀ ਆ, ਦੱਸ।
ਬੈਠੀ ਆ ਨਾ ਕਮਰੇ 'ਚ ਆਣ ਕੇ, ਕੱਢਤਾ ਨਾ ਤੈਨੂੰ ਉਧਰੋਂ।
ਤੇ ਫਿਰ ਕੀ ਆ, ਕਮਰਾ ਮਾੜਾ ਵਾ, ਦੱਸੋ ਹਾਂ।
ਆਹੋ, ਬੜੀ ਆਓ ਭਗਤ ਕਰਨ ਡਈ ਤੂੰ ਉਹਦੀ, ਮਾਰ ਚਾਹ ਬਣਾ ਕੇ, ਰੋਟੀ ਪਕਾ ਕੇ ਦੇਣ ਡਈ ਆ। ਕੀ ਗੱਲ ਆ, ਉਹਨੂੰ ਬੈੱਡ ਤੇ ਹੀ ਤੂੰ ਤੇ ਪਰੋਸ ਪਰੋਸ ਦੇਣ ਡਈ ਆ।
ਤੇ ਫਿਰ ਕੀ ਦੇਣ ਡਈ ਆ? ਤੇ ਦੀਦੀ ਇੱਥੇ ਕਿੰਨੇ ਕੁ ਦਿਨ, ਉਹਨੇ ਚਲੀ ਜਾਣਾ।
ਦੀਦੀ ਕਿਹੜੇ ਸਾਗ ਚ ਹੋ ਗਈ ਤੇਰੀ?
ਤੇ ਜਦੋਂ ਉਹ ਮੈਨੂੰ ਭਾਬੀ ਆਂਦੀ ਤੇ ਫਿਰ ਮੈਂ ਵੀ ਦੀਦੀ ਕਹਿਣਾ ਵਾ। ਤੁਹਾਡੇ ਨਾਲੋਂ ਤਾਂ ਲੱਖ ਗੁਣਾ ਚੰਗੀ, ਅਗਲੀ ਮੈਨੂੰ ਇੱਜ਼ਤ ਤੇ ਦੇਣ ਹੀ ਡਈ ਹੈ ਨਾ। ਤੁਸੀਂ ਤੇ ਵੱਢ ਖਾਣ ਪੈਂਦੇ ਮੈਨੂੰ ਸਾਰਾ ਟੱਬਰ।
ਉਹ ਨਾ ਮਿੱਠੀ ਛੁਰੀ ਹੋ ਕੇ ਤੇਰੇ ਕੋਲੋਂ ਭੇਦ ਲੈਣੇ ਉਹਨੇ।
ਕਾਹਦਾ ਭੇਤ ਲੈਣਾ ਮੇਰੇ ਕੋਲ? ਮੈਂ ਤੁਹਾਡੇ ਵਾਂਗੂ ਕੁਛ ਲੁਕਾਇਆ ਨਹੀਂ ਨਾ ਜਿਹੜੇ ਮੇਰੇ ਕੋਲੋਂ ਭੇਤ ਲੈਣੇ ਉਹਨੇ।
ਕੀ ਪਤਾ ਕੌਣ ਆ ਉਹ? ਆਪਾਂ ਹੀ ਹਲੇ ਸਾਡਾ ਵਸ ਨਹੀਂ ਚੱਲਣਾ, ਮੈਂ ਤੇ ਫੜ ਕੇ ਧੱਕੇ ਮਾਰ ਮਾਰ ਕੇ ਕੱਢ ਦਈਏ ਬਾਹਰੋਂ ਬਾਹਰ ਆਪਾਂ।
ਤੇ ਵਸ ਚਲਾ ਲਓ ਹਾਂ ਆਪਣਾ, ਕੱਢ ਦੋ ਹਾਂ ਫਿਰ। ਮੈਨੂੰ ਜੋ ਦੱਸਣ ਆਏ ਜੇ, ਪਹਿਲੋਂ ਕੱਢ ਕੇ ਹੀ ਬਾਹਰ, ਫਿਰ ਮੇਰੇ ਨਾਲ ਗੱਲ ਕਰਨ ਆਉਂਦੇ ਆ ਤੁਸੀਂ।
ਗੱਲ ਤੇ ਇਹੋ ਹੀ ਆ ਨਾ, ਕੀ ਪਤਾ ਕੌਣ ਆ ਕੇ ਸਾਡੇ ਘਰ ਬਹਿ ਗਈ ਆ।
ਤੇ ਫਿਰ ਤੁਸੀਂ ਘਰੋਂ ਕੱਢਦੇ ਕਿਉਂ ਨਹੀਂ ਜੇ ਕੌਣ ਵਾ ਤੇ? ਅਗਲੀ ਸਾਰਾ ਕੁਝ ਜਾਣਦੀ ਹੈ, ਸਾਰਾ ਉਹਨੂੰ ਪਤਾ।
ਗੱਲ ਤੇ ਇਹੋ ਆ ਵੀ ਕਿਉਂ ਜਾਣਦੀ ਆ ਸਾਰਾ ਕੁਝ, ਕਿੱਦਾਂ ਜਾਣਦੀ ਆ, ਕੌਣ ਭੇਜ ਦਿੰਦਾ ਰਿਹਾ?
ਕੀ ਪਤਾ ਮੈਨੂੰ ਫਿਰ।
ਮੇਰੀ ਗੱਲ ਸੁਣ ਲੈ, ਇੱਕ ਮੈਨੂੰ ਸ਼ੱਕ ਬੜਾ ਵੱਡਾ ਪੈਂਦਾ ਈ ਓ।
ਦੱਸੋ ਕਿਹੜਾ?
ਜੇ ਕਿਤੇ ਤੇਰੀ ਮਾਂ ਨੇ ਕੋਈ ਭੇਜੀ ਹੋਈ ਨਾ।
ਮੇਰੀ ਮਾਂ ਨੇ ਕਿਹੜੀ ਕਿ ਉਹਨੂੰ ਭੇਜਣਾ? ਮੇਰੀ ਮਾਂ ਦੇ ਮਗਰ ਹੀ ਪੈ ਗਏ ਹੱਥ ਧੋ ਕੇ ਤੁਸੀਂ, ਹੈਂ?
ਮੈਨੂੰ ਨਾ ਦੋ ਤਿੰਨ ਥਾਂ ਇਦਾਂ ਦੇ ਸ਼ੱਕ ਲੱਗਣ ਡੇ, ਇੱਕ ਤੇਰੀ ਮਾਂ ਵੱਲੋਂ, ਇੱਕ ਮਨਜੀਤ ਦੀ ਸੱਸ ਵੱਲੋਂ।
ਮਨਜੀਤ ਦੀ ਸੱਸ ਨੇ ਤੁਹਾਡੇ ਤੇ ਕਾਹਤੋਂ ਕਿਸੇ ਨੂੰ ਭੇਜਣਾ? ਨਾਲੇ ਤੁਸੀਂ ਆਪੇ ਆਂਹਦੇ ਦੀਦੀ ਬਾਹਰ ਚਲ ਗਈ ਹੈ।
ਤੇ ਉਹ ਇੱਥੇ ਕੀ ਲੈਣ ਆਈ ਸੀ ਫਿਰ?
ਤੇ ਤੁਹਾਨੂੰ ਦੱਸਣ ਹੀ ਆਈ ਹੋਊਗੀ।
ਦੱਸਣ ਆਈ, ਦੱਸਿਆ ਫੋਨ ਤੇ ਵੀ ਜਾਂਦਾ ਵਾ, ਭੇਦ ਲੈਣ ਆਈ ਇੱਥੋਂ।
ਤੇ ਭੇਤ ਲੈ ਕੇ ਉਹਨੂੰ ਉਹ ਕੁੜੀ ਨੂੰ ਭੇਜਤਾ ਹਨਾ।
ਹੋ ਸਕਦਾ।
ਤੇ ਫਿਰ ਤੁਹਾਡੀ ਕਿੱਥੇ ਗਈ ਹਿੰਮਤ? ਮੇਰੇ ਤੇ ਤੇ ਬੜਾ ਆਣ ਕੇ ਬੋਲਦੇ ਜੇ, ਤੇ ਉਹਨੂੰ ਵੀ ਬੋਲੋ ਹਾਂ ਤੇ ਕਰੋ, ਬੋਲੋ ਉਹਨੂੰ।
ਤੂੰ ਕਰਾਂ ਮੰਮੀ ਦੇ ਨਾਲ ਸਾਥ ਦੇ ਆ ਮੰਮੀ ਦਾ ਤੇ ਫੜ ਕੇ ਕੱਢੋ ਹਾਂ ਘਰੋਂ ਬਾਹਰ। ਮੈਂ ਬੰਦਾ ਚੰਗਾ ਲੱਗਦਾ ਵਾਂ?
ਤੁਸੀਂ ਮੇਰਾ ਅੱਜ ਤੱਕ ਮਾਂ ਪੁੱਤਾਂ ਨੇ ਕਿੰਨਾ ਕੁ ਸਾਥ ਦਿੱਤਾ ਜਿਹੜਾ ਮੈਂ ਤੁਹਾਡਾ ਸਾਥ ਦੇਵਾਂ?
ਤੇਰੇ ਨਾਲ ਉਲਟੇ ਵੀ ਕਦੋਂ ਹੋਏ ਆ?
ਹਾਂ, ਤੇ ਸਿੱਧੇ ਵੀ ਕਦੋਂ ਹੋਏ ਸੀ ਮੇਰੇ ਨਾਲ?
ਆ ਤਰੇਲੀਆਂ ਵੇ ਤੇਰੇ ਮੱਥੇ ਤੇ ਕਿੱਦਾਂ ਆਈਆਂ।
ਤਾਂ ਕੋਈ ਗੱਲ
ਮੈਨੂੰ ਲੱਗਦਾ ਨੇ ਦਬਕੇ ਮਾਰ ਕੇ ਕੱਢਿਆ ਤੈਨੂੰ।
ਮੈਨੂੰ ਤਾਂ ਨਹੀਂ ਮਾਰੇ ਦਬਕੇ, ਪਰ ਤੁਹਾਡੀ ਮਾਂ ਪੁੱਤਾਂ ਦੀ ਨੇਰੀ ਲਿਆਂਦੀ ਓਦਾਂ, ਮੈਨੂੰ ਇੰਨਾ ਪਤਾ ਹੀ ਆ।
ਆਹੋ, ਨੇਰੀ ਲਿਆਂਦੀ ਇੱਥੇ। ਆਪਾਂ ਇਹਦੀਆਂ ਹੀ ਗੱਲਾਂ ਸੁਣਨੀਆਂ ਵਾ।
ਸੁਣ ਤੇ
ਆਪਾਂ ਠੰਡੇ ਭਾ ਬੈਠੇ ਆ ਤੇ ਜਿੱਦਣ ਆਈ ਤੇ ਆ ਗਏ ਨਾ, ਵੇਖੀਂ ਇੱਥੇ ਲੱਭੀ ਨਹੀਂ ਤੇ ਆਊ ਫਿਰ।
ਆਈ ਤੇ ਆਉਣਾ ਕਿੱਦਣ ਵਾ? ਉਹ ਦਿਨ ਕਿੱਦਣ ਆਉਣਾ ਜਿੱਦਣ ਤੁਸੀਂ ਆਪਣੀ ਆਈ ਤੇ ਆਉਣਾ?
ਬਸ ਇਹੋ ਗੱਲ ਦੀ ਉਡੀਕ ਕਰਨਾ, ਦੱਸੇ ਵੀ ਮੈਂ ਕੌਣ ਆ, ਫੇਰ ਮੈਂ ਦੱਸਦਾ।
ਤੇ ਤੁਸੀਂ ਪੁੱਛ ਲਓ ਜਾ ਕੇ।
ਪੁੱਛਿਆ ਤੇ ਅੱਗਿਓਂ ਕਹੀ ਜਾਂਦੀ, ਦੱਸੂਗੀ, ਮੈਂ ਦੱਸੂਗੀ, ਇੱਕੋ ਹੀ ਗੱਲ ਕਰੀ ਜਾਂਦੀ ਹੈ।
ਫਿਰ ਆਪੇ ਦੱਸ ਦੂਗੀ।
ਪਤਾ ਨਹੀਂ CID ਵਾਲੀ ਹੁੰਦੀ ਆ।
ਮੈਨੂੰ ਤੇ ਉਹਨੇ ਮਾੜੀ ਚੰਗੀ ਗੱਲ ਕਹੀ ਨਹੀਂ ਤੇ ਨਾ ਉਹਨੇ ਕੀਤੀ ਆ, ਤੇ ਮੈਂ ਉਹਨੂੰ ਕਿਉਂ ਮਾੜੀ ਕਵਾਂ?
ਉਹ ਤੈਨੂੰ ਕਹਿਣੀ ਨਹੀਂ ਆ ਉਹਨੇ, ਤੇਰਾ ਭੇਦ ਪਾ ਲਿਆ ਵਾ, ਤੇਰੇ ਕੋਲ ਸ਼ੂਆਂ ਲੈਣੀਆਂ ਵਾ।
ਕਾਹਦੀਆਂ ਸ਼ੂਆਂ ਲੈਣੀਆਂ? ਤੁਸੀਂ ਮੈਨੂੰ ਕੀ ਦੱਸਿਆ ਜਿਹੜਾ ਮੈਂ ਉਹਨੂੰ ਸ਼ੂਆਂ ਦੱਸ ਦੇਣ ਲੱਗੀ ਵੀ ਦੱਸ ਦੇਣ ਲੱਗੀ ਇੱਥੇ ਮੰਮੀ ਉਹਨਾਂ ਨੇ ਗਹਿਣਾ ਰੱਖਿਆ ਤੇ ਆ ਵਾ। ਚੀਜ਼ਾਂ ਹੱਥ ਵਾ।
ਦੱਸੀ ਵੀ ਨਾ ਫਿਰ ਜੇ ਪੁੱਛੂ ਤੇ।
ਮੈਨੂੰ ਤਾਂ ਗਾੜੀ ਤੁਸੀਂ ਪੂਰਾ ਭੇਤ ਦਿੱਤਾ ਵਾ ਜਿਹੜਾ ਮੈਂ ਉਹਨੂੰ ਗਾੜੀ ਦੱਸਣਾ।
ਮਾੜਾ ਮੋਟਾ ਵੀ ਤੈਨੂੰ ਜੇ ਪਤਾ ਤੇ ਫੇਰ ਵੀ ਨਾ ਦੱਸੀ। ਤੂੰ ਬੜੀ ਚਲਾਕ ਐ, ਤੈਨੂੰ ਸਭ ਪਤਾ ਵਾ ਸਾਡਾ।
ਚੰਗਾ। ਚਲਾਕ ਹੁੰਦੀ ਤਾਂ ਉਦੋਂ ਦੀ ਇੱਥੇ ਹੋਣਾ ਸੀ ਫਿਰ ਮੈਂ।
ਤੇ ਕਿੱਥੇ ਚੱਲ ਜਾਣਾ ਸੀ ਤੂੰ? ਹੈਂ?
ਤੁਸੀਂ ਨਹੀਂ ਨਾ ਇੱਥੇ ਹੋਣਾ ਫਿਰ।
ਬਸ ਬੋਲਣ ਲੱਗ ਪਈ ਉਹਦੀ ਜ਼ਬਾਨ। ਬੋਲਣ ਲੱਗ ਪਈ ਨਾ।
ਤੁਸੀਂ ਬਾਹਰੋਂ ਆਉਂਦੇ ਮੇਰੇ ਨਾਲ ਸਿਰ ਖਪਾਈ ਕਰਨ ਆਉਂਦੇ ਜੇ, ਫਿਰ ਮੈਂ ਗੁੱਸਾ ਕੱਢਾਂ ਤੁਹਾਡੇ ਤੇ। ਤੁਸੀਂ ਮੈਨੂੰ ਆਪਣੇ ਘਰ ਦਾ ਜੀ ਕਿੰਨਾ ਕੁ ਸਮਝਦੇ? ਮੈਨੂੰ ਦੱਸਿਆ ਬਾਹਰ ਮਿੱਟੀ ਕਾਹਦੇ ਵਾਸਤੇ ਆਈ, ਕਾਹਦੇ ਲਈ ਪਵਾਉਣ ਡਏ ਜੇ?
ਮਿੱਟੀ ਉੱਥੇ ਕੀ ਬਰਾਬਰ ਹੋਣਾ ਉਹ ਥਾਂ, ਇੱਕ ਉੱਚਾ ਇੱਕ ਨੀਵਾਂ ਵਾ, ਤੈਨੂੰ ਨਹੀਂ ਪਤਾ ਲੱਗਦਾ, ਅੱਖਾਂ ਨਹੀਂ ਨਾਲ?
ਮੈਨੂੰ ਤਾਂ ਦੱਸਿਆ ਨਹੀਂ ਫਿਰ ਤੁਸੀਂ ਉਹਨੂੰ, ਦੀਦੀ ਨੂੰ ਤੇ ਬੜੀ ਛੇਤੀ ਮੰਮੀ ਨੇ ਦੱਸਤਾ ਸਾਰਾ ਕੁਝ ਵੀ ਕਾਹਦੇ ਲਈ ਮਿੱਟੀ ਆਈ ਹੈ।
ਮੰਮੀ ਨੇ ਦੱਸਤਾ ਹੋਣਾ ਵਾ।
ਤੇ ਫਿਰ ਮੰਮੀ ਨੂੰ ਮੈਂ ਪੁੱਛਿਆ, ਮੰਮੀ ਨੇ ਮੈਨੂੰ ਨਹੀਂ ਦੱਸਿਆ।
ਤੇ ਤੂੰ ਇੱਥੇ ਰਹਿਨੀ, ਤੈਨੂੰ ਪਤਾ ਹੀ ਆ ਮਿੱਟੀ ਕਿਉਂ ਪਾਉਣੀ ਉੱਥੇ, ਉਦਾਂ ਢੇਰ ਲਾਉਣੇ ਆ।
ਵੇਖ ਕਿੱਦਾਂ ਰੌਲਾ ਪਾਉਣ ਡਿਆ। ਇਹਨੂੰ ਤਾਂ ਨਾ ਕੂਣਾ ਵੀ ਨਹੀਂ ਆਉਂਦਾ ਕਿ ਆਪਣੀ ਜਨਾਨੀ ਨਾਲ ਕਿਸ ਤਰ੍ਹਾਂ ਕੂਣਾ ਵਾ। ਮਾਤਾ ਤੇ ਹੈ ਹੀ ਹੈ ਹੀ, ਉਹ ਤੇ ਚੱਲ ਬੋਲਦੀ ਸੀ ਇਸ ਤਰ੍ਹਾਂ, ਇਹ ਵੀ ਇਸ ਤਰ੍ਹਾਂ ਬੋਲਣ ਡਿਆ ਪਿਆ ਵਾ। ਉੱਦਾਂ ਇੱਕ ਗੱਲ ਵਾ, ਸੁੱਖ ਵਿਚਾਰੀ ਵੀ ਨਾ ਕੀ ਕਰੇ, ਫਸ ਹੀ ਗਈ ਇਹਨਾਂ ਦੇ ਵਿੱਚ ਆਣ ਕੇ। ਜੇ ਇਹ ਹਾਲਤ ਹੈਗੀ ਆ ਤੇ ਕਮ ਸੇ ਕਮ ਤੁਸੀਂ ਉਹਨੂੰ ਰੈਸਟ ਨਹੀਂ ਕਰਾਉਣ ਜੋਗੇ ਤੇ ਬੋਲ ਬੁਲਾਰਾ ਹੀ ਨਾ ਕਰੋ।
ਬਰਾਬਰ ਕਰਨ ਲਈ ਮਿੱਟੀ ਪਾਉਣ ਡਏ ਆ। ਉਹ ਜਾ ਚੱਲ ਜਾ ਮੇਰੇ ਲਾਗੋਂ, ਮੈਂ ਆਪ ਖਪਿਆ ਆਇਆ ਹੀ ਹਾਂ, ਤੇ ਹੋਰ ਨਾ ਵੱਧ ਘੱਟ ਹੋ ਜੇ ਕਿਤੇ, ਜਾ ਚੱਲ ਜਾ।
ਤੇ ਤੁਸੀਂ ਮੇਰੇ ਲਾਗੇ ਆਏ, ਮੈਂ ਤਾਂ ਨਹੀਂ ਆਈ ਤੁਹਾਡੇ ਲਾਗੇ।
ਆਪੇ ਤੂੰ ਚੱਲ ਜਾ ਜੇ ਮੈਂ ਆ ਗਿਆ ਤੇ।
ਚੱਲਨੀ ਆ ਬਾਬਾ।
ਚੰਗਾ, ਨਾ ਕੋਈ ਚਾਹ ਨਾ ਪਾਣੀ।
ਦੱਸ ਇੰਨਾ ਰੌਲਾ ਰੱਪਾ ਘਰ ਚੰਗਾ ਵਾ? ਪਰ ਇਹ ਤਾਂ ਪਤਾ ਨਹੀਂ ਮਾਂ ਪੁੱਤ ਕਿਹੜੀ ਮਿੱਟੀ ਦੇ ਬਣੇ ਆ। ਭਾਬੀ,
ਹਾਂਜੀ।
ਆਇਓ ਮਾੜਾ ਜਿਹਾ ਗੱਲ ਸੁਣੋ।
ਹਾਂਜੀ, ਹੌਲੀ ਆਵਾਜ਼ ਮਾਰਨੀ ਦੀਦੀ, ਸਾਬੀ ਅੰਦਰ ਹੀ ਮੈਨੂੰ ਗੁੱਸੇ ਹੁੰਦੇ ਆ।
ਤੇ ਫਿਰ ਕੀ ਆ, ਹੁਣ ਘਰ ਦੇ ਵਿੱਚ ਕੋਈ ਜੀ ਹੈਗਾ ਵਾ ਤੇ ਆਵਾਜ਼ ਤੇ ਕਿਸੇ ਨੇ ਤੇ ਕਿਸੇ ਨੇ ਮਾਰਨੀ ਹੁੰਦੀ ਆ।
ਪਰ ਉਹ ਨਹੀਂ ਨਾ ਤੁਹਾਨੂੰ ਆਪਣੇ ਘਰ ਦਾ ਜੀ ਸਮਝਦੇ।
ਕੋਈ ਗੱਲ ਨਹੀਂ, ਆਪੇ ਸਮਝਣ ਡੈ ਪੈਣਾ ਵਾ।
ਤੁਸੀਂ ਵੀ ਦੱਸ ਕੇ ਦੀਦੀ ਕੰਮ ਨਿਬੇੜੋ ਹਾਂ ਵੀ ਕੀ ਲੱਗਦੇ ਤੁਸੀਂ ਉਹਨਾਂ ਦੇ।
ਕੋਈ ਗੱਲ ਨਹੀਂ, ਜਦੋਂ ਮੈਂ ਦੱਸ ਦੂੰਗੀ ਨਾ ਉਦੋਂ ਵੇਖੀ ਉਹਨਾਂ ਦਾ ਕੀ ਬਣਨਾ ਵਾ। ਤੇ ਨਹੀਂ ਨਾ ਦੱਸਣ ਡਈ ਤੇ ਇਹਦੇ ਵਿੱਚ ਵੀ ਕੋਈ ਗੱਲ ਨਹੀਂ, ਇਹ ਟੈਨਸ਼ਨ ਤੇ ਨਾ ਕਰੇ ਕਿ ਕੌਣ ਆ ਤੇ ਕੌਣ ਨਹੀਂ ਆ। ਤੇ ਕੋਈ ਗੱਲ ਨਹੀਂ, ਉਹਨਾਂ ਤੋਂ ਪਹਿਲਾਂ ਮੈਂ ਤੈਨੂੰ ਦੱਸੂੰਗੀ, ਪਰ ਤੈਨੂੰ ਮੈਂ ਟਾਈਮ ਪਾ ਕੇ ਫਿਰ ਦੱਸਣਾ ਵਾ, ਤੈਨੂੰ ਲੱਗ ਜਾਊਗਾ ਪਤਾ, ਠੀਕ ਆ?
ਠੀਕ ਆ, ਮੈਂ ਦੱਸ ਦੋ, ਐਵੇਂ ਤੁਹਾਡਾ ਗੁੱਸਾ ਮੇਰੇ ਤੇ ਕੱਢਦੇ ਜੇ।
ਐਵੇਂ ਕੱਢਦੇ, ਕੋਈ ਗੱਲ ਕਰਦਾ ਤਾਂ ਮੈਨੂੰ ਦੱਸ ਦਿਆ ਕਰ। ਵੇਖੀ ਨਾ ਮਾਂ ਪੁੱਤਰ ਮੈਂ ਕਿੱਦਾਂ ਤੀਰ ਵਾਂਗੂ ਸਿੱਧੇ ਕਰਦੀ ਆ। ਤੂੰ ਨਾ ਬਹੁਤਾ ਬੋਲ ਬੁਲਾਰਾ ਕਰਿਆ ਕਰ। ਤੇ ਨਾਲੇ ਮੇਰੀ ਗੱਲ ਸੁਣ ਕਿ ਇਹ ਤੈਨੂੰ ਉਹਨੂੰ ਪਤਾ ਕਿ ਤੂੰ ਇਹ ਹਾਲਤ ਆ ਤੇ ਕਿੱਦਾਂ ਤੇਰੇ ਨਾਲ ਬੋਲ ਬੁਲਾਰਾ ਕਰਨ ਡਿਆ ਵਾ।
ਹਾਂਜੀ।
ਜਿੱਦਾਂ ਦੀ ਮੈਂ ਆਈ, ਮੈਂ ਕੋਈ ਇਹ ਨਹੀਂ ਵੇਖਿਆ ਕਿ ਜਾਂ ਤੈਨੂੰ ਸੁੱਖ ਆਹ ਚੀਜ਼ ਖਾਣੀ ਜਾਂ ਇਦਾਂ ਜਾਂ ਆਹ ਚੀਜ਼ ਕਰ ਲਾ, ਬਸ ਆਹੀ ਆ ਕੰਮ ਕਰ ਲਾ ਤੇ ਬਸ ਬੋਲ ਬੁਲਾਰਾ ਹੀ ਕਰੀ ਜਾਂਦੇ ਤੇਰੇ ਨਾਲ।
ਦੀਦੀ ਪਹਿਲੋਂ ਤੇ ਸਹੀ ਸੀ ਆ, ਤੁਸੀਂ ਕੱਲ ਦੇ ਆਏ ਨਾ, ਕੱਲ ਦਾ ਹੀ ਇਦਾਂ ਗੁੱਸੇ 'ਚ ਆ ਗਿਆ ਸਾਬੀ ਫਿਰ, ਹੁਣ ਤੇ ਉਹ ਬਹੁਤ ਬਦਲ ਗਿਆ ਸੀ।
ਐਡੀ ਗੱਲ ਨਹੀਂ ਹੋ ਸਕਦੀ, ਜਿਹੜਾ ਬੰਦੇ ਦੀ ਨੀਤ ਪਹਿਲਾ ਸਿਸਟਮ ਉਦਾਂ ਦਾ ਹੋਵੇ ਨਾ, ਉਹ ਨਹੀਂ ਕਦੇ ਵੀ ਬੰਦਾ ਸੁਧਰ ਸਕਦਾ। ਤੂੰ ਹੀ ਇੰਨੀ ਭੋਲੀ ਆ ਕਿ ਤੈਨੂੰ ਵੇਖਣ ਨੂੰ ਲੱਗਦਾ ਕਿ ਉਹ ਸੁਧਰ ਸਕਦੇ ਆ, ਪਰ ਇੱਕ ਗੱਲ ਦੱਸਾਂ ਭਾਬੀ, ਕਰਨਾ ਤਾਂ ਭਾਵੇਂ ਗੁੱਸਾ ਹੀ ਆ, ਇਹ ਮਾਂ ਪੁੱਤ ਕਦੇ ਨਹੀਂ ਸੁਧਰ ਸਕਦੇ, ਜੋ ਮਰਜ਼ੀ ਤੂੰ ਕਰਕੇ ਵੇਖ ਲਾ।
ਇਹਨਾਂ ਦੇ ਨਾਲ ਇੰਨੀ ਚੰਗੀ ਨਾ ਬਣਿਆ ਕਰ, ਜਿੰਨੀ ਚੰਗੀ ਬਣਦੀ ਨਾ ਓਨਾ ਤੇਰੇ ਸਿਰ ਤੇ ਚੜ੍ਹਦੇ ਜਾਣ ਡੇ ਆ। ਤੂੰ ਸਿਰਫ ਆਪਣੀ ਸਰੀਰ ਦੀ ਕੇਅਰ ਕਰਿਆ ਕਰ ਤੇ ਆਪਣਾ ਧਿਆਨ ਰੱਖਿਆ ਕਰ, ਬਾਕੀ ਤੂੰ ਸਾਰੀਆਂ ਗੱਲਾਂ ਛੱਡ ਦੇ।
ਪਰ ਦੀਦੀ ਫਿਰ ਮੈਂ ਕੀ ਕਰਾਂ?
ਜਿੰਨਾ ਤੇ ਹੁੰਦਾ ਓਨਾ ਆਪਣਾ ਕੰਮ ਕਰ ਤੇ ਰੋਟੀ ਪਾਣੀ ਖਾ ਤੇ ਲੰਮੇ ਪੈ। ਤੇ ਇਹ ਕੀ ਲੋੜ ਹੋਈ ਹੁਣ ਤੂੰ ਆਣ ਕੇ ਰੈਸਟ ਕਰਨ ਡਈ ਆ ਤੇ ਉੱਠ ਕੇ ਆ ਗਈ ਨਾ ਤੇ ਆਪ ਮਜ਼ੇ ਨਾਲ ਉੱਥੇ ਲੰਮੇ ਪੈ ਗਿਆ ਪਲੰਘ ਤੇ। ਕੋਈ ਕੰਮ ਕਰਨ ਨਾ ਕਰਨ, ਉੱਥੇ ਜਾ ਕੇ ਇਹਨੇ ਲੰਮੇ ਪੈਣਾ, ਤੈਨੂੰ ਨੀ ਪਤਾ ਘੜੀ ਰੈਸਟ ਹੁੰਦੀ ਆ। ਜੇ ਜ਼ਿਆਦਾ ਗੱਲ ਹੁੰਦੀ ਹੈ ਨਾ ਤਾਂ ਤੂੰ ਇੱਥੇ ਮੇਰੇ ਕਮਰੇ 'ਚ ਆ ਜਾ ਕਰ, ਘੜੀ ਮੇਰੇ ਲਾਗੇ ਰੈਸਟ ਕਰ ਲਿਆ ਕਰ।
ਇੱਧਰ ਤਾਂ ਦੀਦੀ ਉਹਨਾਂ ਨੇ ਮੈਨੂੰ ਆਉਣ ਹੀ ਨਹੀਂ ਦੇਣਾ। ਉਹ ਤੇ ਇਸੇ ਗੱਲ ਨਾਲ ਔਖੇ ਵੀ ਮੈਂ ਤੁਹਾਨੂੰ ਚਾਹ ਪਾਣੀ ਫੜਾਉਂਦੀ ਆ ਤੇ ਤੁਹਾਡੇ ਲਾਗੇ ਮੈਨੂੰ ਇੱਥੇ ਲੰਮੇ ਪੈਣ ਦੇਣਗੇ? ਕਦੀ ਵੀ ਨਹੀਂ।
ਚੱਲ ਕੋਈ ਗੱਲ ਨਹੀਂ, ਚਾਹ ਪਾਣੀ ਤੇ ਔਖੀ ਨਾ ਤੇ ਚਾਹ ਪਾਣੀ ਮੈਂ ਆਪ ਫੜ ਲਿਆ ਕਰਨਾ। ਹੁਣ ਮੈਨੂੰ ਇੰਨਾ ਭੇਤ ਆ ਗਿਆ ਆਪਣੇ ਘਰ ਦਾ ਕਿ ਮੈਂ ਚਾਹ ਪਾਣੀ ਫੜਨਾ ਵਾ। ਸਗੋਂ ਮੈਂ ਤੈਨੂੰ ਵੀ ਚਾਹ ਪਾਣੀ ਕਿਸੇ ਵੇਲੇ ਬਣਾ ਦਿਆ ਕਰੂ, ਲੋੜ ਹੁੰਦੀ ਨਾ ਤੇ ਮੈਨੂੰ ਦੱਸ ਦਿਆ ਕਰ, ਕੋਈ ਚੀਜ਼ ਖਾਣੀ ਹੁੰਦੀ ਤੇ ਮੈਂ ਆਪੇ ਕਰ ਲਿਆ ਕਰਨਾ ਵਾ।
ਚਲੋ ਕੋਈ ਨਹੀਂ, ਠੀਕ ਆ, ਚੱਲ ਤੁਸੀਂ ਇੱਥੇ ਬਹਿ ਜਾਓ, ਮੈਂ ਉੱਧਰ ਦੀਦੀ ਲੰਮੇ ਪੈ ਜਾਂਦੀ ਹਾਂ।
ਚੱਲ ਵੇਖ ਲੈ, ਮੈਂ ਤਾਂ ਨਹੀਂ ਇੱਥੇ ਘੜੀ ਰੈਸਟ ਕਰ ਲਾ।
ਨਹੀਂ ਦੀਦੀ, ਸਾਬੀ ਉੱਧਰ, ਉਹਨਾਂ ਨੇ ਫਿਰ ਬੋਲਣਾ ਜੀ।
ਤੇ ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਇੱਥੇ ਬੈਠੀ ਸਾਰਾ ਦਿਨ ਬੋਰ ਹੋ ਜਾਂਦੀ ਆ, ਤੇ ਆਹ ਟੀਵੀ ਟੂਵੀ ਦੇ ਵਿੱਚ ਕੋਈ ਰਿਚਾਰਜ, ਡਿਸ਼ ਰਿਚਾਰਜ ਕੁਛ ਨਹੀਂ ਆ ਤੁਹਾਡੇ?
ਨਹੀਂ ਦੀਦੀ।
ਐਦਾਂ ਟੀਵੀ ਟੂਵੀ ਕੱਖ ਨਹੀਂ ਵੇਂਦੇ ਤੁਸੀਂ?
ਮੇਰੇ ਕੋਲ ਤਾਂ ਫੋਨ ਵੀ ਹੈ ਨਹੀਂ।
ਤੇਰੇ ਕੋਲ ਤਾਂ ਨਹੀਂ ਫੋਨ ਹੈਗਾ, ਫੋਨ ਤੇ ਮੇਰੇ ਕੋਲ ਹੈਗਾ। ਫੋਨ ਬੰਦਾ ਕਿੰਨਾ ਕੁ ਚਿਰ ਵੇਖੂਗਾ? ਤੇ ਡਿਸ਼ ਰਿਚਾਰਜ ਕਰਵਾਉਣੀ ਆ ਤੇ ਕਹਿ ਕੇ ਨਾ ਵੀਰ ਨੂੰ ਤੇ ਡਿਸ਼ ਰਿਚਾਰਜ ਕਰਵਾ, ਮੇਰਾ ਟੀਵੀ ਬਿਨਾਂ ਨਹੀਂ ਸਰਦਾ, ਮੈਨੂੰ ਤਾਂ ਆਦਤ ਬਣੀ ਕੰਮ ਕੁਮ ਕਰਕੇ ਟੀਵੀ ਵੇਖਣ ਦੀ।
ਮੇਰੀ ਨਹੀਂ ਉਹਨਾਂ ਨੇ ਗੱਲ ਮੰਨਣੀ, ਤੁਸੀਂ ਕਹਿ ਦੋ, ਤੁਹਾਡੇ ਕਹਿਣ ਤੇ ਤੇ ਭਾਵੇਂ ਉਸੇ ਟਾਈਮ ਰੀਚਾਰਜ ਹੋ ਵੀ ਜਾਏ।
ਵੇਖ ਲੈ, ਓਦਾਂ ਘਰ ਦੀ ਨਹੁੰ ਆ ਤੇ ਇੱਕ ਨਿੱਕੀ ਜਿਹੀ 2-400 ਦੀ ਗੱਲ ਵਾ ਨਾ ਤੇ ਉਹ ਵੀ ਨਹੀਂ ਉਹ ਤੇਰੀ ਮੰਨਣੀ। ਇਹ ਤੋਂ ਤਦ ਤੈਨੂੰ ਆਖਿਆ ਦਿਮਾਗ ਤੇ ਜ਼ੋਰ ਪਾਇਆ ਕਰ, ਕਿੰਨਾ ਕੁ ਤੇਰਾ ਮੁੱਲ ਪਾਉਣ ਡੇ ਆ। ਇੰਨਾ ਨਾ ਇਹਨਾਂ ਨੂੰ ਸਿਰ ਤੇ ਚੜਾ, ਕੱਲ ਨੂੰ ਲਾਹੁਣੇ ਉੱਥੇ ਔਖੇ ਹੋ ਜਾਣ ਤੈਨੂੰ। ਚੱਲ ਕੋਈ ਨਹੀਂ, ਜਾ ਰੈਸਟ ਕਰ ਲੈ, ਮੈਨੂੰ ਤੇਰਾ ਤਰਸ ਹੀ ਬੜਾ ਆਉਂਦਾ ਵਾ। ਕੁਛ ਨਹੀਂ ਹਾਲ ਇਹਨਾਂ ਦਾ, ਲੈ ਵੀ ਐਡੇ ਜ਼ਾਲਮ ਨੇ ਇਹ, ਕਮ ਸੇ ਕਮ ਤੁਸੀਂ ਆਪਣੀ ਨਹੁੰ ਤੇ ਤਰਸ ਖਾ ਲਓ। ਪਰ ਚੱਲ ਕੋਈ ਗੱਲ ਨਹੀਂ, ਮੇਰੇ ਤੋਂ ਜਿੰਨਾ ਵੀ ਹੋ ਸਕੂਗਾ ਮੈਂ ਓਨਾ ਇਹਦਾ ਸਾਥ ਦੇਣਾ ਵਾ। ਇਹਨਾਂ ਨੂੰ ਮੈਂ ਸਿੱਧੇ ਕਰਦੀ ਆ, ਦਿਮਾਗ ਖਰਾਬ ਕੀਤਾ ਇਹਨਾਂ ਨੇ। ਵੇਖ ਕਿੱਦਾਂ ਅਰਮਾਨ ਨਾਲ ਲੰਮੇ ਪੈ ਗਏ, ਜਿੱਦਾਂ ਪਤਾ ਨਹੀਂ ਕਿੰਨਾ ਕੁ ਇਹਨੂੰ ਕੰਮ ਦਾ ਜ਼ੋਰ ਵਾ। ਕੁਛ ਨਹੀਂ ਹਾਲ ਇੱਥੇ ਅੰਤਰਾ ਇਹਨਾਂ ਦੀ ਨਾ ਇਹੀ ਕੰਜਰ ਕੜੀ ਰਹਿਣੀ ਆ, ਪਰ ਇਦਾਂ ਨਾ ਗੱਲ ਨਹੀਂ ਬਣਨੀ, ਕੁੱਖ ਨਾ ਕੁੱਖ ਇਹਨਾਂ ਦਾ ਸੋਚਣਾ ਹੀ ਪੈਣਾ ਵਾ। ਇਦਾਂ ਤਾਂ ਇਹਨਾਂ ਨੂੰ ਬੋਲਣਾ ਵੀ ਨਹੀਂ ਆਉਂਦਾ, ਕਮ ਸੇ ਕਮ ਮੈਨੂੰ ਨਹੀਂ ਚੰਗਾ ਬੋਲਣਾ, ਇਹਨੂੰ ਵਿਚਾਰੇ ਨੂੰ ਤਾਂ ਚੰਗਾ ਬੋਲਣ। ਇਦਾਂ ਨਹੀਂ ਗੱਲ ਬਣਨੀ, ਕੁਛ ਨਾ ਕੁਛ ਕਰਦੀ ਇਹਨਾਂ ਦਾ।
ਦੱਸ ਵੀ ਟਰਾਲੀ ਮੋੜਨ ਲੱਗੇ ਵੇਖ ਹੀ ਲੈਂਦੇ, ਸਾਰੀਆਂ ਹੀ ਪਾਥੀਆਂ ਚੂਰ ਕਰ ਗਏ। ਮਸਾਂ ਪਥਾਈ ਦੀਆਂ ਕਿਹੜੀਆਂ ਮੁਫਤ ਪੱਥੀਆਂ ਜਾਂਦੀਆਂ ਔਂਤਰੀਆਂ ਇਹ। ਕੁਛ ਨਹੀਂ ਹਾਲ, ਧਿਆਨ ਨਾਲ।
ਕੀ ਕਰਨ ਡਏ ਜੇ? ਪਾਥੀਆਂ?
ਕੁਛ ਨਹੀਂ ਸੁਖਵਿੰਦਰ, ਆ ਵੇਖ ਮਿੱਟੀ ਆਈ ਸੀ, ਟਰਾਲੀ ਮੋੜੀ, ਸਾਰੀਆਂ ਪਾਥੀਆਂ ਚੂਰ ਕਰ ਗਏ।
ਆਹ ਤੇ ਵੇਖ ਲਾ, ਮਸਾਂ ਪਥਾਈ ਦੀਆਂ, ਕਿਹੜੇ ਸੌਖੀਆਂ ਪੱਥੀਆਂ ਜਾਂਦੀਆਂ ਵਾ।
ਪਹਿਲਾਂ
ਜੇ ਵੇਖੋ ਪਥਾਈ ਤਾਂ ਵੀ ਪੈਸੇ ਪਤਾ ਕਿੰਨੇ ਲੈਂਦੀਆਂ ਅਗਲੀਆਂ।
ਪਹਿਲਾਂ ਤਾਂ ਪੱਥਣ ਵਾਲੀ ਨਹੀਂ ਕੋਈ ਲੱਭਦੀ, ਜੇ ਲੱਭੀ ਲੱਭੀ ਆ, ਚਾਰ ਹੋਈਆਂ ਹੀ ਆ ਦੋ ਟੋਕਰੀਆਂ ਤੇ ਉਹ ਔਂਤਰੇ ਸਾਰੇ ਫੇਂਕ ਗਏ।
ਉਹੀ ਤੇ ਗੱਲ। ਹੂੰ ਹੂੰ
ਕੀ ਕਰਦੀ ਆਈ ਆ?
ਕੁਛ ਨੀ, ਮੈਂ ਤੇ ਓਦਾਂ ਹੀ ਆਈ ਹਾਂ ਤੇ ਮੈਂ ਤਾਂ ਉਹ ਨਾ ਆਵਾਜ਼ ਸੁਣੀ ਟਰਾਲੀ ਟਰੋਲੇ ਤੇ ਮੈਂ ਕਿਹਾ ਵੇਖਾਂ ਭਲਾ ਮਿੱਟੀ ਮੱਟੀ ਪੈ ਗਈ ਆ।
ਆਹੋ ਆ ਗਈ ਮਿੱਟੀ, ਆ ਜਾ ਬਹੂ ਵੇਖ ਲਾ।
ਨਾ ਨਾ, ਮੈਂ ਨਹੀਂ। ਤੇ ਉਹ ਮੈਡਮ ਜਿਹੜੀ ਆਈ ਚਲ ਗਈ ਕਿ ਇੱਥੇ ਹੀ ਆ?
ਨਹੀਂ ਭੈਣਾ, ਉਹਦੀ ਕੀ ਦੱਸਾਂ, ਉਹ ਤੇ ਸੱਚੀ ਸਾਡੀ ਜਾਨ ਹੀ ਲੈਣ ਆਈ ਆ ਖਣੀ।
ਅੱਛਾ ਭੈਣ, ਮੈਂ ਨਹੀਂ ਜਾਣਾ ਫਿਰ, ਉਹ ਤੇ ਬਹੁਤ ਬੋਲਦੀ, ਮੈਨੂੰ ਕੱਲ ਬੜਾ ਉਹਨੇ ਬੋਲਿਆ ਤੇ।
ਤੂੰ ਉਹਦੇ ਕਰਕੇ ਜਾਣਾ ਵਾ, ਸਾਡੇ ਘਰ ਨਹੀਂ ਜਾਣਾ? ਉਹਦਾ ਘਰ ਵਾ ਉਹ।
ਤੇ ਯਾਰ ਮੈਂ ਕੀ ਕਰਾਂ? ਉਹ ਤੇ ਮੇਰੀ ਬੇਇੱਜ਼ਤੀ ਕਰਦੀ, ਚਾਚੀ ਤੂੰ ਆਪਣੇ ਘਰ ਜਾ, ਫਲਾਂ ਢੀਂਗ, ਕਿੰਨੀਆਂ ਗੱਲਾਂ ਉਹਨੇ ਮੈਨੂੰ ਕੀਤੀਆਂ।
ਸੁਖਵਿੰਦਰ, ਘਰ ਆਪਣਾ ਵਾ, ਅਸੀਂ ਡਰ ਕੇ ਰਹਿਣਾ ਉਹਦੇ ਕੋਲ? ਕਿੱਦਾਂ ਦੀਆਂ ਗੱਲਾਂ ਕਰਨ ਡਈ ਤੂੰ?
ਪਰ ਮੈਂ ਨਹੀਂ ਜਾਣਾ ਜਦ ਤੱਕ ਉਹ ਘਰ ਇੱਥੇ ਆ ਤੇ।
ਪਰ ਸੁਖਵਿੰਦਰ, ਮੈਂ ਇਹ ਜਾਣਦੀ, ਪਤਾ ਨਹੀਂ ਉਹਨੂੰ ਗੱਲਾਂ ਦਾ ਪਤਾ ਕਿੱਥੋਂ ਲੱਗਦਾ ਵਾ।
ਉਹੀ ਤੇ ਮੈਂ ਸੋਚਣ ਡਈ ਵੀ ਉਹਨੂੰ ਕਿੱਥੋਂ ਪਤਾ, ਮੁੜ ਸਾਰਾ ਕਹਿੰਦੀ ਸੀ, ਮੁੜ ਸਾਰਿਆਂ ਦਾ ਪਤਾ ਉਹ ਵਜੇ ਆ।
ਆਹੋ, ਮੈਨੂੰ ਕਹਿੰਦੀ ਟਰਾਲੀ ਦੀ ਮਿੱਟੀ, ਟਰਾਲੀ ਆਈ ਮਿੱਟੀ।
ਅੱਛਾ।
ਤੇ ਆਂਦੀ ਇਹ ਕਾਹਦੇ ਵਾਸਤੇ ਸਟਾਉਣ ਡਏ ਜੇ? ਮੈਂ ਕਿਹਾ ਵੀ ਇੱਥੇ ਲੋਕ ਇੱਟ ਲਵਾਉਣੀ ਆ।
ਆਹੋ ਆਹੋ।
ਤੇ ਜੇ ਮਿੱਟੀ ਸਟਾਈ ਲਈ ਨਾ ਆਪਣੀ ਮਰਜ਼ੀ ਨਾਲ, ਤੇ ਜੇ ਇੱਟਾਂ ਲੈਣ ਜਾਣਾ ਤੇ ਮੈਨੂੰ ਖੜਿਓ ਨਾਲ, ਮੈਂ ਆਪਣੀ ਪਸੰਦ ਦੀਆਂ ਲਵਾਉਂਗੀ।
ਅੱਛਾ। ਅੱਛਾ, ਉਹਨੇ ਕਹਿਣਾ ਤੂੰ ਕਿੱਧਰ ਘਰ ਦੀ ਮਾਲਕ ਆਈ, ਸਾਬੀ ਮਾਲਕ ਵਾ, ਆਪੇ ਲਿਆਊਗਾ ਸਾਬੀ ਜਾ ਕੇ। ਆਪਣੀ ਪਸੰਦ ਤੇ ਕਹਿ ਮੈਂ ਜਾਊਂਗੀ, ਤੁਸੀਂ ਕਹਿਣਾ ਸੀ ਨਾ।
ਮੈਂ ਤੇ ਇੰਨੀ ਗੱਲ ਕਹੀ, ਮੈਂ ਕਿਹਾ ਮੈਂ ਪਸੰਦ ਕਰ ਆਈ ਆ, ਆਪੇ ਆ ਜਾਣੀਆਂ ਵਾ।
ਆਹੋ।
ਆਂਦੀ ਜੇ ਆ ਜਾਣੀਆਂ ਨਾ ਤੇ ਅੱਗੇ ਗੱਲਾਂ ਜਿਹੜੀਆਂ ਹੋਈਆਂ ਕੱਟ ਲੀਆਂ ਵਾ, ਪਿਓ ਇਹਦੇ ਨੂੰ ਘਰੋਂ ਕੱਢਿਆ ਨਾ, ਇੰਨੀ ਗੱਲ ਤੱਕ ਦਾ ਵੀ ਪਤਾ ਇਹਨੂੰ।
ਯਾਰ ਪਿਓ ਦਾ ਪਤਾ ਤੇ ਉਹ ਕੌਣ ਹੋਊਗੀ ਫਿਰ ਜਿਹਨੂੰ ਭਾਜੀ ਦਾ ਇੰਨਾ ਪਤਾ ਹੋਊਗਾ?
ਮੈਂ ਤੇ ਇਹ ਗੱਲ ਸਾਬੀ ਨਾਲ ਵੀ ਕੀਤੀ, ਮੈਂ ਕਿਹਾ ਉਹ ਨਾ ਹੋਵੇ ਮਨਜੀਤ ਦੀ ਸੱਸ ਲੜ ਲੁੜ ਕੇ ਗਈ ਸਾਡੇ ਨਾਲ, ਕਿਤੇ ਉਹਨੇ ਨਾ ਕੋਈ ਘੱਲੀ ਹੋਵੇ।
ਨਹੀਂ ਨਹੀਂ, ਉਹ ਨਹੀਂ ਇੰਨੇ ਜੋਗੀ ਹੈਗੀ, ਮੈਨੂੰ ਲੱਗਦਾ ਨਹੀਂ ਉਹਨੇ ਘੱਲੀ ਹੋਊਗੀ।
ਪਰ ਸੁਖਵਿੰਦਰ, ਸਮਝ ਨਹੀਂ ਆਉਣ ਡਈ ਵੀ ਹੈ ਕੌਣ ਆ ਇਹ।
ਉਹਨੇ ਨਹੀਂ ਘੱਲੀ ਹੈਗੀ, ਮੈਨੂੰ ਲੱਗਦਾ ਉਹ ਇੰਨੇ ਜੋਗੀ ਨਹੀਂ। ਉਹ ਤੇ ਨੂੰਹ ਚਲ ਗਈ, ਉਹ ਉਧਰ ਖੁਸ਼ ਮੇਰੇ ਕੋਲ ਬੜੀ ਗਈ ਸੀ। ਕਹਿੰਦੀ ਚੱਲ ਸ਼ੁਕਰ, ਮੈਂ ਕਿਹਾ ਮੈਂ ਭੈਣ ਜੀ ਸ਼ੁਕਰ ਕਰ ਤੇਰੀ ਨੂੰਹ ਬਾਹਰ ਗਈ, ਤੇਰੇ ਪੋਤੀਆਂ ਬਾਹਰ ਗਈਆਂ ਵਾ। ਕਹਿੰਦੀ ਜੱਸ ਮੈਨੂੰ ਇੰਨਾ ਦੁੱਖ ਵਾ ਕਿ ਮੈਂ ਇਕੱਲੀ ਰਹਿ ਗਈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭੈਣ ਜੀ, ਤੁਹਾਡਾ ਵੀ ਬਣ ਜਾਊਗਾ।
ਧੀ ਵੱਲੋਂ ਤਾਂ ਥੋੜੀ ਜਿਹੀ ਸੌਖੀ ਹੋਈ ਜਾਨ।
ਆਹੋ।
ਵੀ ਚੱਲ ਧੀ ਮੇਰੀ ਹੁਣ ਉਹ ਜਾਲ ਚੋਂ ਨਿਕਲੀ ਆ।
ਨਿਕਲੀ ਆ।
ਹੁਣ ਤੇਰਾ ਸੱਸ ਉਹਦੀ ਕਿਹੜੀ ਟਿਕਣ ਦਿੰਦੀ ਸੀ ਉਹਨੂੰ।
ਉਹੀ ਤੇ ਗੱਲ ਆ।
ਪਰ ਇਹ ਆ ਵੀ ਆਉਂਦਿਆਂ ਨੂੰ ਨਵੀਂ ਮੁਸੀਬਤ ਪੈ ਗਈ ਕੋਈ ਨਾ ਕੋਈ।
ਉਹ ਤੇ ਮੈਂ ਤੇ ਉਹ ਤਾਂ ਐ ਬੜੀ ਟੌਰ ਤੁਰ ਕੇ ਆਉਣ ਡਈ ਸੀ, ਕੋਈ ਪਰ ਪਤਾ ਹੀ ਨਹੀਂ ਵੀ ਮੈਂ ਓਪਰੇ ਘਰ ਵਾਂ। ਬੰਦਾ ਓਪਰੇ ਘਰ ਹੁੰਦਾ, ਗੇਟ ਖੜਕਾਉਂਦਾ, ਉਹ ਤੇ ਆਪੇ ਖੋਲ ਕੇ ਅੰਦਰ ਆ ਗਈ।
ਸੁਖਵਿੰਦਰ, ਹੁਣ ਮੈਨੂੰ ਇਸ ਗੱਲ ਦਾ ਡਰ ਰਹਿੰਦਾ, ਆਏ ਸੁੱਖ ਲਾਗੇ ਸੁੱਖ ਚਾਹ ਪਾਣੀ ਦਿੰਦੀ, ਸੁੱਖ ਹੀ ਰੋਟੀ ਪਾਣੀ ਦਿੰਦੀ, ਉਹਨੂੰ ਨਾ ਕੁਛ ਕਰ ਦੇਵੇ।
ਇਹ ਵੀ ਗੱਲ ਸਹੀ ਹੈ, ਤੁਹਾਨੂੰ ਡਰ ਤੇ ਆਉਂਦਾ ਹੀ, ਕੀ ਪਤਾ ਕੀ ਆ।
ਮਸਾਂ ਮੈਂ ਆਪਣੇ ਪੁੱਤ ਦਾ ਦੋਹਰੇ ਘਰ ਵਸਾਇਆ ਵਾ, ਮੈਨੂੰ ਤੇ 24 ਘੰਟੇ ਚਿੰਤਾ ਹੀ ਇਹ ਲੱਗੀ ਰਹਿੰਦੀ ਆ।
ਤੁਸੀਂ ਚਿੰਤਾ ਤੇ ਮੈਨੂੰ ਤੁਸੀਂ ਆਪ ਟੈਨਸ਼ਨ 'ਚ ਪਾਤਾ, ਵਾਕਿਆ ਗੱਲ ਠੀਕ। ਤੇ ਸੁੱਖ ਨੂੰ ਕਹਿਣਾ ਸੰਭਲ ਕੇ ਰਵੇ ਜਰਾ ਕੁ।
ਸੁੱਖ ਨੂੰ ਕਿਹਾ, ਸੁੱਖ ਦੀਦੀ ਦੀਦੀ ਕਰਦੀ ਫਿਰਦੀ, ਤੇ ਦੀਦੀ ਹੈ ਕਿਹੜੇ ਸੱਖੋਂ ਸਾਡੀ, ਇਹ ਦੱਸ ਨਾ।
ਕੀ ਪਤਾ ਕਿ ਉਹਨੇ ਪ੍ਰਭਾਵ ਤੇ ਨਹੀਂ ਲਿਆ ਕੇ ਤੇ ਸੁੱਖ ਨੂੰ ਆਪਣੇ ਵੱਲ।
ਪਤਾ ਨਹੀਂ ਹੁਣ ਮੈਂ ਕੀ ਦੱਸਾਂ ਤੈਨੂੰ, ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਵੀ ਕਰਦੀ ਕੀ ਆ ਇਹ।
ਮੈਨੂੰ ਤੇ ਇਹੋ ਲੱਗਦਾ ਕਿ ਉਹਨੇ ਭਰਮਾ ਲਿਆ ਹੋਵੇ, ਆਪਣੇ ਵੱਲ ਕਰ ਲਈ ਹੋਵੇ, ਵੀ ਮਿੱਠੀਆਂ ਸੁਣੀ ਇਹੋ ਜਿਹੀਆਂ ਨੇ, ਮਿੱਠੀਆਂ ਗੋਲੀਆਂ ਬੜੀਆਂ ਦਿੰਦੀਆਂ ਹੁੰਦੀਆਂ ਵਾ।
ਹਾਏ ਸੱਚੀ ਸੁਖਵਿੰਦਰ, ਕੀ ਕਰਨਾ, ਤੂੰ ਹੀ ਹੱਲ ਸੋਚ ਕੁਛ।
ਮੈਂ ਕੀ ਸੋਚਾਂ ਹੁਣ, ਮੈਂ ਦੱਸੋ ਕੀ ਕਰਾਂ ਹੁਣ?
ਚੱਲ ਆ ਚੱਲੀਏ ਘਰ ਨੂੰ, ਆ ਜਾ।
ਮੈਂ ਨਹੀਂ ਜਾਣਾ।
ਆ ਜਾ ਮੇਰੀ ਭੈਣ।
ਨਾ, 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 ਮੈਂ ਨਹੀਂ।
ਕਿਉਂ?
ਚੱਲ ਠੀਕ ਆ, ਤੁਸੀਂ ਜਾਓ।
ਹਾਏ, ਉਹਦੇ ਕਰਕੇ ਆਉਣਾ ਤੂੰ?
ਨਾ, ਨਾ, ਮੈਂ ਭੈਣ ਬੇਇੱਜ਼ਤੀ ਨਹੀਂ ਕਰਾਉਣੀ ਉਹ ਭੈਣ।
ਉਹ ਨਹੀਂ ਕਰਦੀ ਬੇਇੱਜ਼ਤੀ, ਆ ਜਾ।
ਨਹੀਂ, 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 ਮੈਂ ਨਹੀਂ ਜਾਣਾ।
ਹਾਏ ਘਰ ਸੁਖਵਿੰਦਰ ਦੀ ਗੱਲ ਵੀ ਘਰ ਤੂੰ ਮੇਰੇ ਆਉਣਾ ਵਾ ਕਿ ਉਹਦੇ ਘਰ ਆਉਣਾ ਵਾ? ਡਰਦੀ ਵੇਖ ਕਿੰਨਾ ਵਾ, ਏਦਾਂ ਡਰ ਕੇ ਥੋੜਾ ਦਿਨ ਲੰਘਦੇ ਹੁੰਦੇ ਆ। ਡਰਾਉਂਗੀ, ਡਰਦੀ ਨਹੀਂ। ਸੁੱਖ, ਸਾਬੀ ਕਿੱਥੇ ਆ?
ਮੰਮੀ, ਉਹ ਇੱਧਰ ਦੂਜੇ ਅੰਦਰ ਜੇ।
ਹਾਏ ਹਾਏ, ਹੁਣ ਮਾਤਾ ਨੂੰ ਕੀ ਹੋ ਗਿਆ? ਪਰ ਸੱਚ ਪਹਿਲਾਂ ਹੀ ਇਹਦਾ ਮੂੰਹ ਬਣਿਆ ਹੈ। ਪਤਾ ਨਹੀਂ ਉਹ ਦਿਨ ਕਿੱਦਣ ਆਉਣਾ ਜਿੱਦਣ ਇਹ ਮਾਂ ਪੁੱਤਾਂ ਦੇ ਮੂੰਹ ਸਿੱਧੇ ਹੋਣੇ ਆ। ਇੱਕ ਅੰਦਰ ਖਾਣ ਪੈਣ ਡਿਆ, ਦੂਜੀ ਇੱਥੋਂ ਮੂੰਹ ਬਣਾ ਕੇ ਮੇਰੇ ਲਾਗੋਂ ਚਲ ਗਈ। ਕਿਤੇ ਨਾ ਕਿਤੇ ਦੀਦੀ ਦੀਆਂ ਗੱਲਾਂ ਬਿਲਕੁਲ ਸਹੀ ਆ। ਵੇਲਾ ਉਹਨੂੰ ਕੱਲ ਦੀ ਆਈ ਨੂੰ ਪਤਾ ਲੱਗ ਗਿਆ ਸਾਰਾ ਕੁਝ ਵੀ ਇਹ ਮਾਂ ਪੁੱਤ ਮੇਰੇ ਨਾਲ ਇਦਾਂ ਕਰਨ ਡਏ ਆ, ਪਰ ਇਹਨਾਂ ਨੂੰ ਫੀਲ ਨਹੀਂ ਹੁੰਦਾ ਵੀ ਆਪਾਂ ਕੀ ਕਰਨ ਡਏ ਉਹਦੇ ਨਾਲ ਤੇ ਕੀ ਨਹੀਂ।
ਸਾਬੀ, ਵੇ ਸਾਬੀ, ਟਾਈਮ ਨਾਲ ਹੀ ਸੌਂ ਗਿਆ ਵਾ।
ਤੇ ਕੀ ਕਰਾਂ ਮੰਮੀ?
ਹਾਏ ਰੱਬਾ, ਆਂਦਾ ਕੀ ਕਰਾਂ, ਆਪਣੇ ਆਪ ਹੀ ਵੇਖ ਲਿਆ ਕਰ, ਘਰ ਦਾ ਕੰਮ ਕੋਈ ਕਰਨ ਵਾਲਾ ਵਾ।
ਕਿਹੜਾ ਕੰਮ ਹੁਣ? ਹੁਣ ਮਿੱਟੀ ਤੇ ਪਾ ਗਏ ਆ ਤੇ ਕੰਮ ਜਿੰਨਾ ਕੁ ਹੈਗਾ ਸੀ ਨਿਬੇੜ ਲਿਆ ਮੈਂ, ਹੁਣ ਕੀ ਕਰਾਂ?
ਕੁਛ ਨਹੀਂ ਆ। ਕਿਹੜਾ ਕੰਮ ਨਿਬੇੜਿਆ ਵਾ? ਮਿੱਟੀ ਤੇਰੇ ਕੋ ਨਹੀਂ ਪੱਧਰੀ ਹੋਈ, ਉਹ ਵੀ ਮੈਂ ਦਿਹਾੜੀ ਤੇ ਕਰਾ ਸੱਦ ਕੇ ਤੇ ਮਿੱਟੀ ਪੱਧਰੀ ਕਰਾਈ ਆ।
ਹੋ ਤੇ ਗਈ ਨਾ।
ਤੇ ਤੂੰ ਉਦਾਂ ਹੀ ਥੱਕ ਗਿਆ ਵਾ?
ਨਹੀਂ, ਮੈਂ ਨਹੀਂ ਥੱਕਾਂ, ਦੌੜ ਲਾਵਾਂ ਬਾਹਰ?
ਤੇ ਲਾਇਆ ਦੌੜ ਲਾਇਆ, ਦੌੜ ਵੀ ਸਰੀਰ ਲਈ ਫਾਇਦੇ ਵਾਸਤੇ ਹੁੰਦੀ ਆ, ਫਿਰ ਕੀ ਆ? ਨਾਲ ਥੋੜਾ ਥੋੜਾ ਬਹੁਤਾ ਸਰੀਰ ਤੇਰਾ ਕੰਮ ਕਰਨ ਡਿਆ ਪਊ। ਉਦਾਂ ਬਨੀਤਾ ਪਿਆ ਰਹਿਣਾ ਮੰਜੀ ਤੇ 24 ਘੰਟੇ, ਨਾ ਤੂੰ ਫਿਰ ਪੈਲੀ ਵੱਲ ਜਾਣਾ ਨਾ ਕੁਛ।
ਕੋਈ ਨਹੀਂ, ਚੱਲ ਜਾਣਾ ਪੈਲੀ ਵੱਲ ਵੀ। ਹਾਂ,
ਪੈਲੀ ਦਾ ਤੇ ਮੈਨੂੰ ਪਤਾ ਨਹੀਂ, ਜਾ ਜਿਹੜੇ ਮਿਸਤਰੀ ਨਾਲ ਗੱਲ ਕੀਤੀ ਉਹਨੂੰ ਲਿਆ ਸੱਦ ਕੇ।
ਤੇ ਸ਼ਾਮਾਂ ਨੂੰ ਜਾਊਂਗਾ ਕਿ ਮਿਸਤਰੀ ਹੁਣ ਚੜੀ ਦੁਪਹਿਰੇ ਮਿਸਤਰੀ ਵੱਲ ਤੁਰਿਆ ਫਿਰਾਂ? ਅਗਲਿਆਂ ਨੇ ਕੰਮ ਨਹੀਂ ਆਪਣਾ ਕਰਨਾ, ਮੈਨੂੰ ਲੱਭਦੇ ਫਿਰਦੇ ਹੋਣੇ ਉਹ।
ਕੋਈ ਨਾ ਕੋਈ ਟੱਪਾ ਜੋੜਿਆ ਹੁੰਦਾ ਸਾਬੀ ਨੇ ਵੀ ਕੰਮ ਮੈਨੂੰ ਨਾ ਰੱਬਾ ਕਰਨਾ ਹੀ ਨਾ ਪਵੇ ਜਾ ਰੱਬਾ।
ਉਹ ਮੰਮੀ ਹੋਰ ਕਿਤੇ ਕੰਮ ਲੱਗੇ ਆ, ਸ਼ਾਮ ਨੂੰ ਘਰ ਆਉਣਗੇ ਫਿਰ ਮੈਂ ਜਾਊਂਗਾ।
ਆਹੋ, ਸਾਰਾ ਕੁਝ ਤੂੰ ਘਰੇ ਵੇਖ ਲਿਆ, ਤੂੰ ਦੂਰਬੀਨ ਰੱਖੀ ਆ ਨਾ।
ਚੱਲ ਕੋਈ ਨਹੀਂ, ਉਹਨੂੰ ਮੈਂ ਕਹਿ ਆਊਂਗਾ ਵੀ ਜਿੱਦਣ ਦਿਹਾੜੀ ਤੇਰੀ ਹੈਗਾ ਵਾ ਵੇਲ, ਆਣ ਕੇ ਕੰਮ ਕਰ ਦੇ।
ਆ ਤੇ ਉਹ ਲਸਣ ਲੁਸਣ ਨੂੰ ਵਿਚਾਰੇ ਨੂੰ ਪਾਣੀ ਪੂਣੀ ਲਾ ਦੇਣਾ ਸੀ ਘੁੱਟ।
ਤੇ ਪਾਣੀ ਦੁਪਹਿਰੇ ਲਾਈਦਾ ਵਾ, ਕਿੱਥੇ ਦਿਮਾਗ ਚੱਲ ਗਿਆ ਵਾ? ਸ਼ਾਮਾਂ ਨੂੰ ਲਾਈਦਾ ਪਾਣੀ।
ਇਹ ਆ ਵੀ ਕੰਮ ਨਹੀਂ ਕੋਈ ਕਰਨਾ, ਮੇਰਾ ਪੁੱਤ ਮੰਜੀ ਤੇ ਪਿਆ ਰਹੇ, ਕੋਈ ਛੇੜੇ ਨਾ, ਵੀ ਕੋਈ ਨਾ ਆਖੇ ਕੰਮ ਕਰ, ਫੇਰ ਬੜਾ ਖੁਸ਼, ਫੇਰ ਤੇ ਕੋਈ ਤੰਗੀ ਨਹੀਂ ਹੈਗੀ ਤੇ।
ਚੱਲ ਮੈਂ ਗੋਡੀ ਦੇ ਲੈਣਾ ਲਸਣ ਨੂੰ, ਠੀਕ ਆ? ਠੀਕ ਆ।
ਸਾਬੀ, ਮੇਰਾ ਦਿਮਾਗ ਨਾ ਖਰਾਬ ਕਰ, ਅੱਗੇ ਬੜਾ ਖਰਾਬ ਹੋਇਆ ਈ ਓ। ਅੱਗੇ ਉਹ ਚਾਚੀ ਤੇਰੀ ਉਹ ਆ ਚਮੂਣੀ ਜੀ ਤੋਂ ਡਰਦੀ ਨਹੀਂ ਆਉਣ ਡਈ ਘਰ। ਉੱਥੇ ਗੇਟ ਗਾੜੀ ਮੈਂ ਪਾਥੀਆਂ ਵੇਖ ਕੇ ਆਈ, ਪਾਥੀਆਂ ਸਾਰੀਆਂ ਟਰੈਕਟਰ ਨੇ ਫੇਰਤੀਆਂ। ਤੂੰ ਇੰਨਾ ਵੀ ਨਹੀਂ ਵੇਖਿਆ ਗਿਆ ਤੇਰੇ ਕੋਲ, ਕੀ ਕਰਨ ਡਿਆ ਸੀ ਤੂੰ?
ਮੈਂ ਪਾਥੀਆਂ ਚੁੱਕ ਚੁੱਕ ਕੇ ਸਾਈਡ ਤੇ ਕਰਦਾ, ਹੁਣ ਮੈਨੂੰ ਕੀ ਪਤਾ ਬਾਹਰੋਂ ਮੋੜ ਕੇ ਅੰਦਰ ਲੈ ਆਉਂਦੇ ਟਰੈਕਟਰ। ਤੁਸੀਂ ਕਾਹਤੋਂ ਅੱਗੇ ਰੱਖੀਆਂ, ਤੁਹਾਨੂੰ ਨਹੀਂ ਪਤਾ?
ਤੇ ਤੈਨੂੰ ਵੀ ਨਿਗਾਹ ਨਾਲ ਹੀ, ਤੂੰ ਵੀ ਵੇਖ ਲੈਨੋ ਹਾਂ।
ਨਹੀਂ, ਮੈਂ ਗਿਆ ਸੀ ਬਾਹਰ।
ਤੇ ਤੂੰ ਕਰਦਾ ਕੀ ਫਿਰਦਾ, ਐਵੇਂ ਘੁੰਮਣੀਆਂ ਪਾਉਂਦਾ ਫਿਰਦਾ ਸੀ ਨਾਲ ਨਾਲ।
ਮੈਂ ਚੁੱਪ ਕਰਕੇ ਬੈਠਾ ਨਾ ਤੇ ਬੈਠਾ ਰਹਿਣ ਦੋ।
ਬਸ ਠੀਕ ਆ, ਬੈਠਾ ਰਹਿਣ ਦੋ, ਇੱਥੇ ਹੀ ਪੱਕੀਆਂ ਪਕਾਈਆਂ ਆ ਜਾਣੀਆਂ, ਇੱਥੇ ਖਾ ਕੇ ਰਮਾਨ ਨਾਲ ਬੈਠੇ ਰਹੇ ਕੇ।
ਅੱਗੇ ਮੈਂ ਸੁੱਖ ਨੂੰ ਇੱਥੋਂ ਉੱਧਰ ਘਲਾਇਆ ਵਾ ਤੇ ਤੁਸੀਂ ਵੀ ਚੱਲ ਜਾਓ, ਆਵੇ ਹੱਥ ਜੋੜੇ। ਦਿਮਾਗ ਮੇਰਾ ਅੱਗੇ ਬੜਾ ਖਰਾਬ ਹੀ।
ਤੇਰਾ ਖਰਾਬ ਹੀ ਰਹਿੰਦਾ 24 ਘੰਟੇ ਦਿਮਾਗ, ਸੋਚ ਕੁਛ ਕਰਨਾ ਕੀ ਆ ਤੂੰ, ਬਸ ਮੇਰਾ ਦਿਮਾਗ ਖਰਾਬ, ਮੇਰੇ ਲਾਗੋਂ ਚੱਲ ਜਾਓ। ਕੋਈ ਗੱਲ ਸਲਾਹ ਕਰ ਵੀ ਐਦਾਂ ਕੀ ਕਰਨਾ ਜਿਹੜਾ ਸਿਆਪਾ ਪਿਆ ਹੁਣ ਨਵਾਂ ਹੀ।
ਆਈ ਹੈ ਨਾ, ਆਪੇ ਚੱਲ ਜੂਗੀ, ਇਹਨੂੰ ਤੰਗ ਕਰੋ ਜਿੰਨਾ ਤੰਗ ਕੀਤਾ ਜਾਂਦਾ।
ਆਪੇ ਜਾਣ ਵਾਲਿਆਂ ਚੋਂ ਨਹੀਂ ਹੈਗੀ, ਆਪੇ ਚੱਲ ਜੂਗੀ।
ਸੁੱਖ ਨੂੰ ਸਮਝਾਓ ਬਿਠਾ ਕੇ, ਇਹਨੂੰ ਰੋਟੀ ਪਾਣੀ ਨਾ ਦੇ।
ਰਸੋਈ ਨੂੰ ਤਾਲਾ ਮਾਰੋ।
ਜੇ ਆਪਣਾ ਪੁੱਤ ਨਹੀਂ ਸਮਝਣ ਡਿਆ, ਜਿਹੜੀ ਬਗਾਨੀ ਧੀ ਉਹ ਸਮਝ ਜੂਗੀ? ਪਹਿਲਾਂ ਇਹ ਦੱਸ।
ਤੁਸੀਂ ਮਾਰੋ ਹਾਂ ਰਸੋਈ ਨੂੰ ਤਾਲਾ, ਕਿੱਦਾਂ ਚੱਲ ਜੂਗੀ ਅੰਦਰ? ਜਦੋਂ ਆਪ ਰੋਟੀ ਪਾਣੀ ਖਾਣਾ ਉਦੋਂ ਖੋਲੋ, ਓਨਾ ਕੁ ਬਣਾਓ, ਖਾ ਕੇ ਤੇ ਫੇਰ ਤਾਲਾ ਮਾਰ ਦੋ। ਆਪੇ ਜਾਊਗੀ ਪੁੱਠੇ ਪੈਰੀਂ ਮੁੜਦੀ ਵੇਖੀਂ।
ਸੋਚ ਕੁਛ, ਇਹਦਾ ਕਰਨਾ ਕੀ ਆ? ਵੀ ਇਹ ਨਾ ਮੈਂ ਤਾਲਾ ਮਾਰਨਾ, ਉਹ ਕਰਨਾ, ਤਾਲਾ ਮਾਰਤਾ ਤੇ ਸੁੱਖ ਨੇ ਕੀ ਖਾਣਾ ਵਾ? ਜੇ ਕਿਤੇ ਬਾਹਰ ਅੰਦਰ ਗਏ, ਤਾਲੇ ਤੇ ਚੇਤਾ ਭੁੱਲ ਗਿਆ ਖੋਲਣ ਦਾ, ਫਿਰ ਕੀ ਕਰਾਂਗੇ?
ਜਦੋਂ ਬਾਹਰ ਅੰਦਰ ਜਾਵਾਂਗੇ ਉਦੋਂ ਵੀ ਸੋਚ ਲਾਂਗੇ, ਠੀਕ ਆ?
ਸਾਰੇ ਟੱਪੇ ਆਪੇ ਜੋੜੇ ਇਹਨੇ, ਕੋਈ ਨਹੀਂ ਸੁਣਨੀ ਨਹੀਂ ਗਿਣਨੀ ਨਹੀਂ, ਆਪਣੀ ਮਰਜ਼ੀ ਨਾਲ ਹੀ ਕਰਨਾ ਜਿਹੜਾ ਕੰਮ ਕਰਨਾ ਇਹਨੇ।
ਐਵੇਂ ਮਾਤਾ ਵੀ ਨਾ ਭੁੜਕਦੀ ਆਉਂਦੀ ਬਸ। ਐ ਨਹੀਂ ਆਰਾਮ ਨਾਲ ਨਹੀਂ ਕੋਈ ਵੀ ਬਹਿ ਕੇ ਬੰਦਾ ਸਲਾਹ ਕਰ ਲੈਂਦਾ, ਕੋਈ ਪਿਆਰ ਨਾਲ ਨਹੀਂ ਹੈ, ਐਵੇਂ ਗੁੱਸੇ ਨਾਲ ਖੇਜੀ ਬਸ ਚੀਚੀਆਂ ਲੈ ਲੈ ਪਈ ਜਾਂਦੀ ਰਹਿੰਦੀ।
ਹਾਂ, ਉਹ ਤੇ ਰਸੋਈ 'ਚ ਵੜੀ ਆ। ਸਾਬੀ ਮੈਨੂੰ ਆਂਦਾ, ਮੰਮੀ ਇਹਨੂੰ ਘਰੋਂ ਕੱਢ ਦੇ। ਘਰੋਂ ਕਿੱਦਾਂ ਕੱਢਦਾ? ਇਹ ਤੇ ਰਸੋਈ 'ਚ ਐ ਫਿਰਨ ਡਈ ਜਿੱਦਾਂ ਰਸੋਈ ਇਹਦੀ ਹੁੰਦੀ ਆ। ਕਿੱਦਾਂ ਡਈ ਚਸਕੇ ਲਾਉਣ, ਪਤਾ ਨਹੀਂ ਕੀ ਬਣਾਉਣ ਡਈ ਹੋਣੀ ਆ। ਨਾ ਪੁੱਛਿਆ ਨਾ ਗਿੱਛਿਆ ਵਾ, ਕਿੱਦਾਂ ਇਹਦੇ ਹੱਥ ਚੱਲਦੇ ਆ। ਨਹੀਂ, ਇਹ ਕੀ ਕਰਨ ਡਈ ਆ?
ਤੁਹਾਨੂੰ ਨਹੀਂ ਪਤਾ ਲੱਗਣ ਡਿਆ ਕੀ ਕਰਨ ਡਈ ਆ?
ਸੁੱਖ ਕਿੱਥੇ ਆ?
ਸੁੱਖ ਲੰਮੇ ਪਈ ਆ।
ਕਿਉਂ, ਉਹ ਨਹੀਂ ਰਸੋਈ 'ਚ ਤੇ ਉਹ ਵੜਦੀ ਹੁੰਦੀ, ਤੂੰ ਕਿੱਧਰ ਵੜ ਗਈ ਰਸੋਈ 'ਚ?
ਸੁੱਖ ਦਾ ਕਿਹੜਾ ਰਸੋਈ 'ਚ ਨਾਂ ਲਿਖਿਆ ਵਿਚਾਰੀ ਦਾ ਕਿ ਉਹਨੇ ਰਸੋਈ ਦੇ ਵਿੱਚ ਵੜਨਾ ਵਾ? ਕੋਈ ਹੋਰ ਵੀ ਕੰਮ ਕਰ ਸਕਦਾ ਵਾ। ਭੁੱਖ ਲੱਗੀ ਤੇ ਮੈਂ ਕਿਹਾ ਚੱਲ ਲੂਣ ਵਾਲੇ ਚੌਲ ਬਣਾ ਲੈਨੇ ਆਂ।
ਅੱਛਾ, ਆਪਣੀਆਂ ਮਰਜ਼ੀਆਂ ਨਾਲ ਜੀ ਕਰਦਾ ਜਿਹੜੀ ਚੀਜ਼ ਉਹ ਬਣਾਵਾਂ ਤੂੰ, ਹਨਾ? ਤੇਰਾ ਘਰ ਵਾ ਇਹ?
ਸਾਰੇ ਆਪੋ ਆਪਣੀਆਂ ਮਰਜ਼ੀਆਂ ਕਰਦੇ ਆ ਤੇ ਮੈਂ ਨਹੀਂ ਆਪੋ ਆਪਣੀ ਮਰਜ਼ੀ ਕਰ ਸਕਦੀ?
ਤੇਰੀ ਨਹੀਂ ਮਰਜ਼ੀ ਚੱਲਣੀ ਇੱਥੇ।
ਇਹ ਤਾਂ ਤੁਸੀਂ ਬੜੇ ਜਿੱਦਣ ਦੇ ਮੈਂ ਆਈ ਉਦੋਂ ਦੇ ਕਹਿਣ ਡਏ ਹੋ ਕਿ ਤੇਰੀ ਨਹੀਂ ਮਰਜ਼ੀ ਚੱਲਣੀ। ਤੁਹਾਨੂੰ ਮੈਂ ਕਿਹੜਾ ਕੁਝ ਪੁੱਛਣ ਡਈ?
ਮੈਨੂੰ ਇਹ ਆ ਵੀ ਸਾਬੀ ਵਾਲੀ ਗੱਲ ਜਿਹੜੀ ਉਹ ਕਰਨੀ ਪੈਣੀ ਮੈਨੂੰ।
ਕੋਈ ਨਹੀਂ, ਕੀ ਆਂਦਾ ਸਾਬੀ ਵੀ ਉਹ ਦੱਸ ਦਿਓ ਮੈਨੂੰ।
ਸਾਬੀ ਆਂਦਾ ਵੀ ਇਹਨੂੰ ਬਾਹੋਂ ਫੜ ਕੇ ਨਾ ਬਾਹਰ ਕੱਢ ਤੇ ਰਸੋਈ ਨੂੰ ਲਾ ਤਾਲਾ।
ਅੱਛਾ, ਤੇ ਉਹ ਕਹੂਗਾ ਤੇ ਤੁਸੀਂ ਉਹਦੀ ਗੱਲ ਮੰਨ ਲੋਗੇ?
ਹਾਂ, ਮੇਰਾ ਮੁੰਡਾ ਵਾ, ਜੋ ਕਹੂਗਾ ਮੈਂ ਉਹ ਕਹੂੰਗੀ।
ਆਹੋ, ਮੁੰਡੇ ਦੀ ਗੱਲਾਂ ਤੁਸੀਂ ਬੜੇ ਮੰਨਦੇ ਹੋ। ਮੈਨੂੰ ਨਾ ਤੜਕਾ ਲਾਉਣ ਦਿਓ, ਖਪਾਈ ਨਾ ਮੇਰੇ ਨਾਲ ਕਰੋ।
ਤੜਕਾ ਲਾ ਲਾਂਗੇ ਅਸੀਂ ਆਪੇ, ਐਵੇਂ ਵਿੱਚ ਕੁਛ ਪਾ ਦੇਂਗੀ, ਰਹਿਣ ਦੇ ਤੂੰ।
ਮੈਂ ਕਿਹੜੀ ਤੁਹਾਡੇ ਵਾਸਤੇ ਬਣਾਉਣ ਡਈ ਜਿਹੜੇ ਵਿੱਚ ਕੁਛ ਪਾ ਦੂੰਗੀ?
ਤੇ ਮੇਰੀ ਨੂੰਹ ਨੂੰ ਤੂੰ ਦੇਂਗੀ ਨਾ।
ਅੱਛਾ, ਨੂੰਹ ਦਾ ਤੁਹਾਨੂੰ ਬੜਾ ਦਰੇਕ ਵਾ, ਹਨਾ?
ਆਹੋ, ਤੇ ਹੱਥੀਂ ਲਿਆਂਦੀ ਹੈ, ਦਰੇਕ ਹੋਰ ਹੈ ਹੀ ਨਹੀਂ ਆ।
ਹਾਂ, ਠੀਕ ਆ, ਤੜਕਾ ਹੀ ਲਾਉਣ ਡਈ ਆ, ਮੈਨੂੰ ਲਾ ਲੈਣ ਦਿਓ, ਨਾਲੇ ਮੈਨੂੰ ਤੁਹਾਡਾ ਭੁਲੇਖਾ ਨਹੀਂ ਆ।
ਕੀ ਭੁਲੇਖਾ ਨਹੀਂ, ਭੁਲੇਖਾ ਨਹੀਂ, ਇਹ ਕੀ ਕਰਦੀ ਹੁੰਨੀ ਤੂੰ? ਜਿਹੜੀ ਗੱਲ ਹੈਗੀ ਉਹ ਸੱਚੀ ਸੱਚੀ ਬੋਲਦੇ ਆ। ਕੀ ਆ ਤੇਰੇ ਮੂੰਹ ਦਿਲ 'ਚ ਚੱਲਣ ਡਿਆ?
ਦਿਲ 'ਚ ਮੇਰੇ ਕੁੱਖ ਨਹੀਂ ਚੱਲਣ ਡਿਆ, ਨਾਲੇ ਤੁਹਾਨੂੰ ਕੀ ਪਤਾ, ਤੁਸੀਂ ਕਿਸੇ ਦੇ ਦਿਲ ਨੂੰ ਪੜ੍ਹਨਾ ਜਾਣਦੇ ਹੋ? ਜਿਹੜਾ ਮੈਂ ਕੰਮ ਕਰਨ ਡਈ ਕਰਨ ਦੋ, ਜੇ ਤੜਕਾ ਲਾਉਣਾ ਤਾਂ ਲਾ ਲਓ, ਫਿਰ ਚੌਲ ਬਣਾ ਲਓ ਤੇ ਮੈਨੂੰ ਵੀ ਦੇ ਦਿਓ।
ਅੱਛਾ, ਤੈਨੂੰ ਬਣਾ ਕੇ ਮੈਂ ਦੇਵਾਂ? ਮੈਂ ਆਪਣੇ ਜੀਆਂ ਲਈ ਬਣਾਊਂ, ਤੈਨੂੰ ਕਿਉਂ ਬਣਾ ਕੇ ਦੇਵਾਂ?
ਆਹੋ, ਜੀਆਂ ਨਾਲ ਤਾਂ ਬੜਾ ਮੋਹ ਤੇ ਆ ਤੁਹਾਡਾ।
ਹੈਗਾ ਹੀ ਹੈਗੇ।
ਪਤਾ ਮੈਨੂੰ।
ਹੋਰ ਤੂੰ ਤੇ ਨਹੀਂ ਬਣਾ ਕੇ ਦੇਣ ਡਈ ਉਹਨਾਂ ਨੂੰ ਉਦੋਂ ਦੀ।
ਤੁਹਾਨੂੰ ਬੜਾ ਦਰੇਕ ਆਉਣ ਡਿਆ ਸੁੱਖ ਦਾ, ਕੋਈ ਵੀ ਗੱਲ ਆ ਸੁੱਖ ਨਾਲ ਨਾ ਕਰਦੇ, ਸੁੱਖ ਦਾ ਤੁਹਾਨੂੰ ਬਹੁਤ ਜ਼ਿਆਦਾ ਤੁਸੀਂ ਕਰਦੇ ਹੋ ਸੁੱਖ ਦੇ ਨਾਲ।
ਤੇ ਕਰਦੇ ਹੀ ਆ, ਹੋਰ ਤੂੰ ਕਰਨ ਡਈ ਉਹਦੇ ਨਾਲ?
ਇੱਕ ਗੱਲ ਦੱਸਾਂ ਮੈਨੂੰ, ਉਹ ਵੀ ਪਤਾ, ਉਹ ਵੀ ਪਤਾ ਪਹਿਲੀ ਵਾਰ ਜਿਹੜਾ ਕੰਮ ਕੀਤਾ।